ਰੰਗ ਮੁਸ਼ਕੀ ਹੈ ਥੋੜਾ ਜਿਹਾ ਕੁੜੀ ਦਾ, ਬਾਈ ਦੀ ਫਰਮਾਇਸ਼ ਹੈ, ਕਰੂੰਗਾ ਪੂਰੀ ਮੈਂ ਤੇਰੀ। ਮਨ ਆਪਣੇ ਨਾਲ ਦਿਉਰਾ ਕਰ ਲੈ ਸਲਾਹ ਵੇ।
ਮਨ ਆਪਣੇ ਨਾਲ ਦਿਉਰਾ ਕਰ ਲੈ ਸਲਾਹ ਵੇ, ਪੇਕਿਆਂ ਤੋਂ ਪਿੰਡ ਤੇ ਮੈਂ ਰਿਸ਼ਤਾ ਕਰਾ ਵੇ। ਮਨ ਆਪਣੇ ਨਾਲ ਦਿਉਰਾ ਕਰ ਲੈ ਸਲਾਹ ਵੇ, ਪੇਕਿਆਂ ਤੋਂ ਪਿੰਡ ਤੇ ਮੈਂ ਰਿਸ਼ਤਾ ਕਰਾ ਵੇ। ਚਾਅ ਚੱਕਿਆ ਨਹੀਂ ਜਾਣਾ ਤੁਹਾਡੀ ਬੁੜੀ ਦਾ, ਚਾਅ ਚੱਕਿਆ ਨਹੀਂ ਜਾਣਾ ਤੁਹਾਡੀ ਬੁੜੀ ਦਾ। ਉਂਝ ਤਾਂ ਸੁਪਾਰੀ ਦੇਣਗੇ, ਉਂਝ ਤਾਂ ਸੁਪਾਰੀ ਦੇਣਗੇ, ਰੰਗ ਮੁਸ਼ਕੀ ਹੈ ਥੋੜਾ ਜਿਹਾ ਕੁੜੀ ਦਾ। ਉਂਝ ਤਾਂ ਸੁਪਾਰੀ ਦੇਣਗੇ, ਰੰਗ ਮੁਸ਼ਕੀ ਹੈ ਥੋੜਾ ਜਿਹਾ ਕੁੜੀ ਦਾ। ਉਂਝ ਤਾਂ ਸੁਪਾਰੀ ਦੇਣਗੇ, ਰੰਗ ਮੁਸ਼ਕੀ ਹੈ ਥੋੜਾ ਜਿਹਾ ਕੁੜੀ ਦਾ।
ਧੰਨਵਾਦ ਭਾਬੀਏ ਹੈ ਤੇਰਾ ਲੱਖ ਵਾਰ ਨੀ, ਤੇਰੇ ਨਾਲ ਮੇਰੇ ਵੀ ਆ ਰਲਦੇ ਵਿਚਾਰ ਨੀ। ਧੰਨਵਾਦ ਭਾਬੀਏ ਤੇਰਾ ਲੱਖ ਵਾਰ ਨੀ, ਤੇਰੇ ਨਾਲ ਮੇਰੇ ਵੀ ਆ ਰਲਦੇ ਵਿਚਾਰ ਨੀ। ਕਹਿ ਦੇ ਖੁੱਲ੍ਹ ਕੇ ਤੂੰ ਕਿਹੜੀ ਗੱਲੋਂ ਸੰਗਦੀ, ਕਹਿ ਦੇ ਖੁੱਲ੍ਹ ਕੇ ਤੂੰ ਕਿਹੜੀ ਗੱਲੋਂ ਸੰਗਦੀ। ਮੇਰਾ ਵੀ ਖਿਆਲ ਭਾਬੀਏ ਨੀ, ਬੁੜੀ ਹੁੰਦੀ ਨੀ ਜਨਾਨੀ ਪੱਕੇ ਰੰਗ ਦੀ। ਮੇਰਾ ਵੀ ਖਿਆਲ ਭਾਬੀਏ, ਕਾਇਮ ਰਹਿੰਦੀ ਐ ਜਨਾਨੀ ਪੱਕੇ ਰੰਗ ਦੀ।
ਉੱਚੀ ਲੰਮੀ ਕੁੜੀ ਤੇਰਾ ਹਾਣ ਪਰਵਾਨ ਵੇ, ਝੂਠ ਨਾ ਤੂੰ ਜਾਣੀਂ ਜੱਟ ਸਿਰੇ ਦੀ ਰਕਾਨ ਵੇ। ਉੱਚੀ ਲੰਮੀ ਕੁੜੀ ਤੇਰਾ ਹਾਣ ਪਰਵਾਨ ਵੇ, ਝੂਠ ਨਾ ਤੂੰ ਜਾਣੀਂ ਜੱਟ ਸਿਰੇ ਦੀ ਰਕਾਨ ਵੇ। ਚਿੱਟੇ ਰੰਗ ਦੇ ਖਿਆਲਾਂ ਚ ਨੀ ਰੁੜੀਦਾ, ਹੋ ਚਿੱਟੇ ਰੰਗ ਦੇ ਖਿਆਲਾਂ ਚ ਨੀ ਰੁੜੀਦਾ। ਉਂਝ ਤਾਂ ਸੁਪਾਰੀ ਦੇਣਗੇ, ਓਏ ਉਂਝ ਤਾਂ ਸੁਪਾਰੀ ਦੇਣਗੇ, ਰੰਗ ਮੁਸ਼ਕੀ ਹੈ ਥੋੜਾ ਜਿਹਾ ਕੁੜੀ ਦਾ। ਉਂਝ ਤਾਂ ਸੁਪਾਰੀ ਦੇਣਗੇ, ਰੰਗ ਮੁਸ਼ਕੀ ਹੈ ਥੋੜਾ ਜਿਹਾ ਕੁੜੀ ਦਾ।
ਦਿਲ ਦਾ ਦਰਦ ਹੋਵੇ ਨੈਣਾਂ ਨਾਲ ਮਾਪਦੀ, ਦਿਲ ਦਾ ਦਰਦ ਹੋਵੇ ਨੈਣਾਂ ਨਾਲ ਮਾਪਦੀ, ਨੀ ਕਰੇ ਜਿਹੜੀ ਸੇਵਾ ਮੇਰੇ ਬੁੱਢੇ ਮਾਈ ਬਾਪ ਦੀ। ਦਿਲ ਦਾ ਦਰਦ ਹੋਵੇ ਨੈਣਾਂ ਨਾਲ ਮਾਪਦੀ, ਕਰੇ ਜਿਹੜੀ ਸੇਵਾ ਮੇਰੇ ਬੁੱਢੇ ਮਾਈ ਬਾਪ ਦੀ। ਬਸ ਹੋਵੇ ਨਾ ਰਕਾਨ ਦਿਲ ਤੰਗ ਦੀ, ਬਸ ਹੋਵੇ ਨਾ ਰਕਾਨ ਦਿਲ ਤੰਗ ਦੀ, ਨੀ ਮੇਰਾ ਵੀ ਖਿਆਲ ਭਾਬੀਏ, ਬੁੜੀ ਹੁੰਦੀ ਨੀ ਜਨਾਨੀ ਪੱਕੇ ਰੰਗ ਦੀ। ਮੇਰਾ ਵੀ ਖਿਆਲ ਭਾਬੀਏ, ਕਾਇਮ ਰਹਿੰਦੀ ਐ ਜਨਾਨੀ ਇਹੋ ਜਿਹੇ ਰੰਗ ਦੀ।
ਦੇਖ ਤੂੰ ਦਿਓਰਾ ਦੇ ਨਾ ਗੱਲ ਟਾਲ ਵੇ, ਏਸੀ ਵਿੱਚ ਰੱਖੇ ਆਪੇ ਹੋ ਜੂ ਰੰਗ ਲਾਲ ਵੇ। ਦੇਖ ਤੂੰ ਦਿਓਰਾ ਦੇ ਨਾ ਗੱਲ ਟਾਲ ਵੇ, ਏਸੀ ਵਿੱਚ ਰੱਖੇ ਆਪੇ ਹੋ ਜੂ ਰੰਗ ਲਾਲ ਵੇ। ਜਿੱਥੋਂ ਮੋੜਦੇ ਨੇ ਲੋਕ ਉੱਥੋਂ ਮੁੜੀਦਾ, ਹੋ ਜਿੱਥੋਂ ਮੋੜਦੇ ਨੇ ਲੋਕ ਉੱਥੋਂ ਮੁੜੀਦਾ, ਉਂਝ ਤਾਂ ਸਫਾਰੀ ਦੇਣਗੇ, ਹੋਏ ਉਂਝ ਤਾਂ ਸਫਾਰੀ ਦੇਣਗੇ, ਰੰਗ ਮੁਸ਼ਕ ਹੈ ਥੋੜਾ ਜਿਹਾ ਕੁੜੀ ਦਾ। ਉਂਝ ਤਾਂ ਸਫਾਰੀ ਦੇਣਗੇ, ਰੰਗ ਮੁਸ਼ਕ ਹੈ ਥੋੜਾ ਜਿਹਾ ਕੁੜੀ ਦਾ।
ਚੜ ਜੂ ਜਗਤ ਗੜ ਬਾਂਦਰਾਂ ਚ ਚੰਦ ਨੀ, ਕਰਨੀ ਕ੍ਰਿਸ਼ਨ ਨੇ ਕੁੜੀ ਉਹ ਪਸੰਦ ਨੀ। ਚੜ ਜੂ ਜਗਤ ਗੜ ਬਾਂਦਰਾਂ ਚ ਚੰਦ ਨੀ, ਕਰਨੀ ਕ੍ਰਿਸ਼ਨ ਨੇ ਕੁੜੀ ਉਹ ਪਸੰਦ ਨੀ। ਜਿਹੜੀ ਭਾਬੀਏ ਉਮਰ ਹੋਵੇ ਯੰਗ, ਭਾਬੀਏ ਉਮਰ ਹੋਵੇ ਯੰਗ ਦੀ ਨੀ, ਮੇਰਾ ਵੀ ਖਿਆਲ ਭਾਬੀਏ ਬੁੜੀ ਹੁੰਦੀ ਨੀ ਜਨਾਨੀ ਪੱਕੇ ਰੰਗ ਦੀ। ਮੇਰਾ ਵੀ ਖਿਆਲ ਭਾਬੀਏ ਬੁੜੀ ਹੁੰਦੀ ਨੀ ਜਨਾਨੀ ਪੱਕੇ ਰੰਗ ਦੀ।